ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਟੌਪ ਦੇ ਬੁੱਲਾਂ ਦੀ ਲੜੀਵਾਰ ਸੀਰੀਜ਼ ਦੱਸ ਰਹੇ ਹਾਂ, ਉਸੇ ਸੀਰੀਜ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਦਾ ਬੁੱਲ ਹੈ ਆਪਣਾ ਜੀ ਹੈਮਰ, ਜਿਹੜਾ ਕਿ ਆਪਾਂ ਨੂੰ A B S company ਵੱਲੋਂ ਮੁਹੱਈਆ ਕਰਾਇਆ ਜਾਂਦਾ ਹੈ, ਜਿਸ ਦੇ ਕਿ ਆਪਾਂ ਨੂੰ ਸੈਕਸਡ ਤੇ ਕਨਵੈਨਸ਼ਨਲ ਸੀਮਨ ਦੋਨੇ ਹੀ ਪ੍ਰਾਪਤ ਹੁੰਦੇ ਹਨ। ਠੀਕ ਹੈ ਜੀ। ਤੁਹਾਨੂੰ ਇੱਕ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸ਼ੇਅਰ ਕਰਿਆ ਕਰੋ ਜੀ। ਇਸ ਦੇ ਨਾਲ ਤੁਹਾਡਾ ਪਿਆਰ ਤੇ ਹੌਸਲਾ ਬਣਿਆ ਰਹਿੰਦਾ ਹੈ। ਚਲੋ ਜੀ, ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਦੇਖੋ ਜੀ ਆਪਣੇ ਬੁੱਲ ਦੀ ਪੈਡਿਗਰੀ, ਜੋ ਕਿ ਹੈ ਸਿਗਵੇ P R C cross ਸਪੌਕ cross Powerball P। ਠੀਕ ਹੈ ਜੀ। ਇਸ ਦੇ ਪਿਤਾ ਦਾ ਨਾਂ ਹੈ ਜੀ ਪਿਤਾ ਦਾ ਨਾਂ ਹੈ ਜੀ ਇਸ ਦੇ ਡੈਨੋਵੋ ਅਠੱਤਰ ਪਚਾਸੀ ਸੈਗਵੇ ਪੀ ਈ ਟੀ। ਠੀਕ ਹੈ ਜੀ। ਡੈਮ ਮਤਲਬ ਕਿ ਇਸ ਦੀ ਮਾਂ ਦਾ ਨਾਂ A B C ਸਪੌਕ ਸਤੱਤਰ ਜ਼ੀਰੋ ਦੋ P E T। M G S maternal grandsire, ਮਤਲਬ ਕਿ ਨਾਨੇ ਦਾ ਨਾਂ ਰੋਸੀ ਲੇਨ L L C ਸਪੌਕ E T। Maternal grandsire, ਮਤਲਬ ਕਿ ਨਾਨੀ ਦਾ ਨਾਂ A B S ਸਤੱਤਰ ਛੱਬੀ ਜੈਜਲਿਨ P E T। ਠੀਕ ਹੈ ਜੀ। ਤੇ M G G S, ਮਤਲਬ ਕਿ ਇਸ ਦੇ ਪੜਨਾਨੇ ਦਾ ਨਾਂ ਹੈ ਜੀ ਵਿਊ ਹੋਮ ਪਾਵਰਬਾਲ P E T। ਠੀਕ ਹੈ ਜੀ। ਜੇ ਆਪਾਂ ਇਸ ਨੂੰ ਸਟਾਰ ਦੀ ਰੇਟਿੰਗ ਦੀ ਗੱਲ ਕਰੀਏ ਤਾਂ ਤਿੰਨ ਸਟਾਰ ਇਸ ਬੁੱਲ ਨੂੰ ਮਿਲ ਰਹੇ ਹਨ ਜੀ। ਬੀਟਾ ਸੀਜ਼ਨ, ਮਤਲਬ ਕਿ ਇਸ ਦਾ ਮਿਲਕ ਜੀ A to A to ਹੈ, ਜੋ ਕਿ ਬਹੁਤ ਹੀ ਜ਼ਿਆਦਾ ਚੰਗਾ ਵਧੀਆ ਮੰਨਿਆ ਜਾਂਦਾ ਹੈ ਆਪਣੇ ਮਨੁੱਖੀ ਜੀਵਾਂ ਵਾਸਤੇ। ਪਾਚਨ ਸ਼ਕਤੀ ਮਤਲਬ ਕਿ ਜਲਦੀ ਪਚਾਇਆ ਜਾਂਦਾ ਹੈ ਜੀ A to A to milk। ਤੇ ਜੇ ਆਪਾਂ ਇਸ ਦੇ ਸੀਮਨ ਦੇ ਇੱਕ ਸਟੋਕ ਦੀ ਗੱਲ ਕਰੀਏ ਤਾਂ ਸੈਕਸਡ ਸੀਮਨ ਦਾ ਸਟੋਕ ਆਪਾਂ ਨੂੰ ਅਠਾਰਾਂ ਸੌ ਰੁਪਏ ਦਾ ਮਿਲ ਰਿਹਾ ਹੈ ਤੇ ਕਨਵੈਨਸ਼ਨਲ ਸੀਮਨ ਦਾ ਸਟੋਕ ਛੇ ਸੌ ਰੁਪਏ ਦਾ ਮਿਲ ਰਿਹਾ ਹੈ। ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਇਸ ਦੇ ਮੇਨ ਚਾਰਟ ਤੇ ਲੈ ਕੇ ਚੱਲਦੇ ਹਾਂ, ਸਟੈਪ ਬਾਏ ਸਟੈਪ ਇਸ ਦੀ ਤੁਹਾਨੂੰ ਬੁੱਲ ਦੀ ਇਨਫੋਰਮੇਸ਼ਨ ਦਿੰਦੇ ਹਾਂ ਜੀ। ਇਸ ਬੁੱਲ ਦੀ ਜੀ ਆਪਾਂ ਜੇ ਮਿਲਕ ਦੇ ਰਿਕਾਰਡ ਦੀ ਗੱਲ ਕਰੀਏ ਤਾਂ ਜੀ ਤਾਂ ਆਪਾਂ ਨੂੰ ਇੱਕ ਸੂਏ ਦਾ ਇਸ ਦਾ ਮਿਲਕ ਦਾ ਰਿਕਾਰਡ ਜੋ ਹੈ ਜੀ ਤੇਰਾਂ ਹਜ਼ਾਰ ਪੰਜ ਲੀਟਰ ਹੈ ਜੀ। ਠੀਕ ਹੈ ਜੀ। ਜੋ ਕਿ ਆਪਣੇ ਬਿਆਲੀ ਪੁਆਇੰਟ ਛੇ ਲੀਟਰ ਇੱਕ ਦਿਨ ਦੀ ਔਸਤ ਨਿਕਲ ਕੇ ਆ ਜਾਂਦੀ ਹੈ ਹੈਮਰ ਬੁੱਲ ਦੇ ਮਿਲਕ ਰਿਕਾਰਡ ਦੀ, ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ ਜੀ, ਤੇਰਾਂ ਹਜ਼ਾਰ ਲੀਟਰ ਮਿਲਕ ਦੇ ਰਿਕਾਰਡ ਦੀ ਇੱਕ ਸੂਏ ਦੀ ਹੈਮਰ ਦੀ। ਜੇ ਆਪਾਂ ਇਸ ਦੀ ਮਿਲਕ ਦੀ ਪ੍ਰੋਡਕਸ਼ਨ ਦੀ ਗੱਲ ਕਰੀਏ, ਮਿਲਕ ਮਾਈਨਸ ਪੰਦਰਾਂ ਹੈ, ਮਤਲਬ ਮਿਲਕ ਨੂੰ ਅੱਗੇ ਨਹੀਂ ਵਧਾਉਂਦਾ। ਜੇ ਤੇਰਾਂ ਹਜ਼ਾਰ ਇਸ ਦਾ ਵੱਛੀ ਦੁੱਧ ਦੇ ਰਹੀ ਹੈ ਇਸ ਬੁੱਲ ਦੀ, ਤਾਂ ਉਸ ਦੀਆਂ ਅੱਗੇ ਵੱਛੀਆਂ ਵੀ ਤੇਰਾਂ ਹਜ਼ਾਰ ਲੀਟਰ ਦੁੱਧ ਹੀ ਦੇਣਗੀਆਂ, ਮਤਲਬ ਕਿ ਬਿਆਲੀ ਲੀਟਰ ਪ੍ਰਤੀ ਦਿਨ ਦੀ ਔਸਤਨ ਹੋਊਗੀ ਜੀ। ਫੈਟ ਨੂੰ ਪਲੱਸ ਸਤਾਹਠ ਕਰ ਰਿਹਾ ਹੈ, ਜੋ ਕਿ ਬਹੁਤ ਚੰਗੀ ਗੱਲ ਹੈ। ਪ੍ਰੋਟੀਨ ਪਲੱਸ ਵੀਹ, C F P plus ਸਤਾਸੀ।
ਸੀ ਐਫ ਪੀ ਦਾ ਮਤਲਬ ਹੈ ਜੀ ਚੀਜ਼ ਫੈਟ ਪ੍ਰੋਟੀਨ। ਇਹ ਇੱਕ ਕੁੱਲ ਸਕੋਰ ਹੁੰਦਾ ਹੈ ਜੋ ਬੁੱਲ ਦੀ ਦੁੱਧ ਵਿੱਚ ਚਰਬੀ, ਫੈਟ ਅਤੇ ਪ੍ਰੋਟੀਨ ਦੀ ਉਤਪਾਦਨ ਸਮਰੱਥਾ ਨੂੰ ਦਰਸਾਉਂਦਾ ਹੈ, ਠੀਕ ਹੈ ਜੀ। ਇਹ ਅੰਕ ਦੱਸਦਾ ਹੈ ਕਿ ਇਸ ਬੁੱਲ ਦੀਆਂ ਜਿਹੜੀਆਂ ਧੀਆਂ ਹੋਣਗੀਆਂ, ਔਸਤ ਬੁੱਲ ਨਾਲੋਂ ਸਤਾਸੀ ਪੁਆਇੰਟ ਵੱਧ ਉਸ ਦੀ ਫੈਟ, ਮਤਲਬ ਕਿ ਚਰਬੀ ਅਤੇ ਪ੍ਰੋਟੀਨ ਮਿਲਾ ਕੇ ਉਤਪਾਦਨ ਵੱਧ ਹੋਊਗਾ, ਠੀਕ ਹੈ ਜੀ। ਜੇ ਆਪਾਂ ਚੀਜ਼ ਮੈਰਿਟ ਦੁੱਧ ਦੀ ਤਰ੍ਹਾਂ ਨੂੰ ਲਾਭਕਰਤਾ ਕਰਦਾ ਹੈ ਜੀ। ਦੁੱਧ ਵਿੱਚ ਚਰਬੀ, ਮਤਲਬ ਕਿ ਘਿਓ ਘਿਊ ਜੇ ਆਪਾਂ ਲੈਣਾ ਹੋਵੇ ਚੰਗਾ, ਇਸ ਦੁੱਧ ਤੋਂ ਮਿਲ ਸਕਦਾ ਹੈ ਜੀ। ਅਤੇ ਪ੍ਰੋਟੀਨ ਦੁੱਧ ਵਿੱਚ ਇਸ ਦੇ ਪ੍ਰੋਟੀਨ, ਪਨੀਰ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਨੂੰ ਪ੍ਰਾਪਤ ਹੋ ਸਕਦੀਆਂ ਹੈ, ਜਦ ਯਾਨੀ ਕਿ ਦੁੱਧ ਇਸ ਦਾ ਵਧੇਰੇ ਸੰਘਣਾ ਹੋ ਸਕਦਾ ਵਾ, ਜਿਸ ਵਿੱਚੋਂ ਆਪਾਂ ਨੂੰ ਚੰਗਾ ਪਨੀਰ, ਘਿਓ, ਦਹੀਂ ਆਪਾਂ ਨੂੰ ਮਿਲ ਸਕਦਾ ਹੈ ਜੀ। ਇਸ ਦਾ ਇਹ ਮਤਲਬ ਹੁੰਦਾ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ ਐਸ ਸੀ ਐਸ, ਜੋ ਕਿ ਹੁੰਦਾ ਹੈ ਜੀ ਸਮੈਟਿਕ ਸੈੱਲ ਸਕੋਰ, ਠੀਕ ਹੈ ਜੀ। ਇਹ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਵਧੀਆ ਹੁੰਦਾ। ਇਸ ਦਾ ਟੂ ਪੁਆਇੰਟ ਨਾਈਨਟੀ ਥ੍ਰੀ ਹੈ, ਤਿੰਨ ਤੋਂ ਘੱਟ ਹੋਵੇ ਤਾਂ ਬਹੁਤ ਵਧੀਆ ਵਾ। ਇਹ ਜੀ ਆਪਣਾ ਲੇਵੇ ਦੀ ਇਨਫੈਕਸ਼ਨ ਹੁੰਦਾ, ਮਤਲਬ ਕਿ ਜੇ ਮਸਟੈਟਸ ਹੋਵੇ, ਜਿੰਨਾ ਇਹ ਵੱਧ ਹੋਵੇ ਉਨਾ ਮਸਟੈਟਸ ਆਉਣ ਦੇ ਵੱਧ ਚਾਂਸ ਹੁੰਦੇ ਆ ਜਾਂ ਹੋਰ ਤਰ੍ਹਾਂ ਦੀਆਂ ਇਨਫੈਕਸ਼ਨਸ। ਇਹ ਤਿੰਨ ਤੋਂ ਥੱਲੇ ਥੱਲੇ ਹੋਵੇ ਚੰਗਾ ਹੈ। ਜੇ ਇਸ ਤੋਂ ਉੱਪਰ ਟੱਪਦਾ ਹੈ ਤਾਂ ਉਹ ਇੰਨਾ ਵਧੀਆ ਨਹੀਂ ਮੰਨਿਆ ਜਾਂਦਾ ਹੈ ਜੀ। ਪ੍ਰੋਡਕਟਿਵ ਲਾਈਫ ਜ਼ੀਰੋ ਪੁਆਇੰਟ ਚਾਰ, ਇਸ ਦਾ ਇਹ ਮਤਲਬ ਹੁੰਦਾ ਹੈ ਕਿ ਜੀ ਇਸ ਬੁੱਲ ਦੀਆਂ ਧੀਆਂ ਮਤਲਬ ਕਿ ਜ਼ੀਰੋ ਪੁਆਇੰਟ ਚਾਰ ਮਹੀਨੇ ਵੱਧ ਸਮੇਂ ਤੱਕ ਦੁੱਧ ਉਤਪਾਦਨ ਕਰਵਾਉਂਦੀਆਂ ਹਨ। ਜੇ ਪ੍ਰੋਡਕਟਿਵ ਲਾਈਫ ਪਲੱਸ ਤਿੰਨ ਹੋਵੇ, ਤਿੰਨ ਮਹੀਨੇ। ਜੇ ਪ੍ਰੋਡਕਟਿਵ ਲਾਈਫ ਇੱਕ ਪੁਆਇੰਟ ਪੰਜ ਹੋਵੇ ਤਾਂ ਡੇਢ ਮਹੀਨਾ ਹੋ ਗਿਆ। ਪ੍ਰੋਡਕਟਿਵ ਲਾਈਫ ਕਿਸੇ ਗਾਂ ਲਈ ਕੀ ਵਧਾਉਂਦਾ ਹੈ? ਗਾਂ ਲੰਬੇ ਸਮੇਂ ਤੱਕ ਦੁੱਧ ਦਿੰਦੀ ਰਹਿੰਦੀ ਹੈ, ਗਾਂ ਬਿਮਾਰੀ ਤੋਂ ਬਚੀ ਰਹਿੰਦੀ ਆ, ਰੀਪਰੋਡਕਸ਼ਨ ਸਾਈਕਲ ਵਧੀਆ ਹੁੰਦਾ ਵਾ ਜੀ। ਜੇ ਪ੍ਰੋਡਕਟਿਵ ਲਾਈਫ ਘੱਟ ਹੋਵੇ ਤਾਂ ਗਾਂ ਜਲਦੀ ਖਤਮ ਹੋ ਜਾਂਦੀ ਹੈ ਜਾਂ ਦੁੱਧ ਘੱਟ ਹੋ ਜਾਂਦਾ ਹੈ, ਠੀਕ ਹੈ ਜੀ। ਇਹ ਜਿੰਨਾ ਪਲੱਸ ਵਿੱਚ ਹੋਵੇ ਉਨਾ ਚੰਗਾ ਹੀ ਮੰਨਿਆ ਜਾਂਦਾ ਹੈ। ਜੇ ਪਲੱਸ ਚਾਰ ਤੋਂ ਵੱਧ ਹੋਵੇ, ਬਹੁਤ ਉਤਪਾਦਕ ਜੀਵਨ ਵਾਲੀ ਗਾਂ, ਮਤਲਬ ਕਿ ਲੰਬੇ ਸਮੇਂ ਤੱਕ ਦੁੱਧ ਦੇਣ ਵਾਲੀ ਗਾਂ ਹੁੰਦੀ ਹੈ। ਜੇ ਡੇਢ ਤੋਂ ਚਾਰ ਤੱਕ ਚੰਗੀ ਉਤਪਾਦਕ ਉਮਰ ਵਾਲੀ, ਜ਼ੀਰੋ ਤੋਂ ਲੈ ਕੇ ਡੇਢ ਤੱਕ ਠੀਕ ਠਾਕ ਉਤਪਾਦਕ ਉਮਰ ਵਾਲੀ, ਔਸਤ ਮੰਨਿਆ ਜਾਂਦਾ ਹੈ ਉਸ ਨੂੰ, ਅਤੇ ਜ਼ੀਰੋ ਤੋਂ ਘੱਟ ਹੋਵੇ ਤਾਂ ਉਤਪਾਦਕ ਜੀਵਨ ਘੱਟ, ਮਤਲਬ ਘੱਟ ਦੁੱਧ ਲੰਬੇ ਸਮੇਂ ਤੱਕ ਦੇ ਸਕਦੀ ਹੈ, ਮਤਲਬ ਕਿ ਤਿੰਨ ਚਾਰ ਸੂਏ ਤੱਕ ਦੁੱਧ ਦੇ ਸਕਦੀ ਹੈ, ਉਸ ਤੋਂ ਅੱਗੇ ਦੁੱਧ ਨਹੀਂ ਦੇ ਸਕਦੀ ਜੀ। ਸੀ ਸੀ ਆਰ ਇਸ ਦਾ ਜੀ ਮਾਈਨਸ ਜ਼ੀਰੋ ਪੁਆਇੰਟ ਇੱਕ ਹੈ, ਜਿਸ ਦਾ ਕਿ ਮਤਲਬ ਹੈ ਕਿ ਜੀ ਕਾਓ ਕੰਸੈਪਸ਼ਨ ਰੇਟ, ਗਾਂ ਦੀ ਗਰਭ ਧਾਰਨ ਦੀ ਦਰ ਕਿੰਨੀ ਹੈ ਜੀ, ਠੀਕ ਹੈ ਜੀ। ਜ਼ੀਰੋ ਪੁਆਇੰਟ ਇੱਕ ਦਾ ਮਤਲਬ ਕਿ ਇਸ ਬੁੱਲ ਦੀਆਂ ਧੀਆਂ ਔਸਤ ਨਾਲ ਜ਼ੀਰੋ ਪੁਆਇੰਟ ਇੱਕ ਗਰਭ ਘੱਟ ਧਾਰਨ ਕਰਨ ਦੀ ਸਮਰੱਥਾ ਰੱਖਦੀਆਂ ਜੀ, ਠੀਕ ਹੈ ਜੀ। ਜੇ ਮਤਲਬ ਕਿ ਇਹ ਪਲੱਸ ਦੋ ਪੁਆਇੰਟ ਤੋਂ ਉੱਪਰ ਹੋਵੇ ਤਾਂ ਬਹੁਤ ਵਧੀਆ ਗਰਭ ਧਾਰਨ ਕਰਦੀਆਂ। ਜੇ ਇੱਕ ਪਲੱਸ ਤੋਂ ਇੱਕ ਦੋ ਵਿੱਚ ਦੋ ਦੇ ਵਿੱਚ ਵਿੱਚ ਚੰਗੀ, ਜ਼ੀਰੋ ਤੋਂ ਇੱਕ ਤੱਕ ਠੀਕ ਠਾਕ, ਜੇ ਮਾਈਨਸ ਇੱਕ ਤੋਂ ਲੈ ਕੇ ਮਾਈਨਸ ਜ਼ੀਰੋ ਪੁਆਇੰਟ ਜ਼ੀਰੋ ਤੱਕ ਹੋਵੇ ਥੋੜ੍ਹੀ ਘੱਟ ਗਰਭ ਧਾਰਨ, ਮਤਲਬ ਕਿ ਔਸਤ ਮੰਨੀ ਜਾਂਦੀ ਹੈ। ਜੇ ਮਾਈਨਸ ਇੱਕ ਤੋਂ ਘੱਟ ਹੋਵੇ ਤਾਂ ਕਮਜ਼ੋਰ ਗਰਭ ਹੋਣ ਦੀ ਸਮਰੱਥਾ ਇਸ ਦੀ ਹੁੰਦੀ ਹੈ ਜੀ। ਮਤਲਬ ਕਿ ਆਪਣੀ ਆਪਣੇ ਇਸ ਬੁੱਲ, ਮਤਲਬ ਕਿ ਹੈਮਰ ਦੇ ਬੁੱਲ ਦੀਆਂ ਜਿਹੜੀਆਂ ਵੱਛੀਆਂ, ਉਹ ਗਰਭ ਧਾਰਨ ਨੂੰ ਔਸਤ ਮੰਨੀਆਂ ਜਾ ਸਕਦੀਆਂ ਨੇ ਜੀ। ਇਸ ਤੋਂ ਅੱਗੇ ਆ ਗਿਆ ਜੀ ਆਰ ਐਫ ਆਈ ਪਲੱਸ ਪੈਂਹਠ।
ਆਰ ਐਫ ਆਈ ਦਾ ਪੂਰਾ ਨਾਮ ਹੈ ਜੀ ਰੈਜ਼ੀਡੂਅਲ ਫ੍ਰੀ ਇਨਟੇਕ, ਪੰਜਾਬੀ ਵਿੱਚ ਜੀ ਬਹੁਤ ਚਾਰਾ ਖਪਤ ਦਰ, ਠੀਕ ਹੈ ਜੀ। ਇਸ ਦਾ ਜੀ ਪੈਂਹਠ ਦਾ ਇਹ ਮਤਲਬ ਹੈ ਕਿ ਇਸ ਬੁੱਲ ਦੀਆਂ ਜਿਹੜੀਆਂ ਧੀਆਂ ਉਮੀਦ ਨਾਲੋਂ ਪੈਂਹਠ ਇਕਾਈਆਂ ਵੱਧ ਚਾਰਾ ਖਾਂਦੀਆਂ ਹਨ ਉਸੇ ਦੀ ਦੁੱਧ ਪੈਦਾਵਾਰ ਲਈ, ਠੀਕ ਹੈ ਜੀ। ਇਹ ਚਾਰਾ ਖਪਤ ਵਧੀਆ ਦੱਸਦਾ ਹੈ, ਮਤਲਬ ਕਿ ਘੱਟ ਕਾਰਗਰਤਾ, ਘੱਟ ਚਾਰਾ ਬਹੁਤ ਬਚਤ, ਠੀਕ ਹੈ ਜੀ। ਜੇ ਇਹ ਮਾਈਨਸ ਸੌ ਤੋਂ ਘੱਟ ਹੋਵੇ ਤਾਂ ਬਹੁਤ ਵਧੀਆ ਚਾਰਾ ਬਚਤ, ਮਤਲਬ ਕਿ ਬਹੁਤ ਘੱਟ ਖਾਂਦੀ, ਜ਼ਿਆਦਾ ਦੁੱਧ ਦਿੰਦੀਆਂ। ਮਾਈਨਸ ਪੰਜਾਹ ਤੋਂ ਲੈ ਕੇ ਮਾਈਨਸ ਸੌ ਤੱਕ ਚੰਗੀ ਚਾਰਾ ਕਾਰਗਰਤਾ, ਮਾਈਨਸ ਦਸ ਤੋਂ ਲੈ ਕੇ ਮਾਈਨਸ ਪੰਜਾਹ ਤੱਕ ਠੀਕ ਠਾਕ, ਜ਼ੀਰੋ ਸਧਾਰਨ, ਪਲੱਸ ਦਸ ਤੋਂ ਲੈ ਕੇ ਪਲੱਸ ਪੰਜਾਹ ਤੱਕ ਥੋੜ੍ਹੀ ਵੱਧ ਚਾਰਾ ਖਪਤ, ਪਲੱਸ ਪੰਜਾਹ ਤੋਂ ਲੈ ਕੇ ਵਧੇਰੇ ਚਾਰਾ ਖਪਤ, ਘੱਟ ਚਾਰਾ ਕਾਰਗਰਤਾ ਹੁੰਦੀ ਹੈ ਜੀ, ਠੀਕ ਹੈ ਜੀ। ਇਸ ਦਾ ਇਹ ਮਤਲਬ ਹੁੰਦਾ ਜੀ ਘੱਟ ਚਾਰਾ, ਵਧੇਰੇ ਦੁੱਧ, ਫੀਡ 'ਤੇ ਘੱਟ ਖਰਚਾ। ਜੇ R R R F I ਵੱਧ ਹੋਵੇ, ਵੱਧ ਚਾਰਾ ਲੱਗੇਗਾ, ਦੁੱਧ ਉਤਨਾ ਹੀ ਘੱਟ ਹੋਵੇਗਾ, ਠੀਕ ਹੈ ਜੀ। ਮਤਲਬ ਕਿ ਇਹ ਬਿਆਲੀ ਲੀਟਰ ਦੁੱਧ ਦੇ ਰਹੀ ਹੈ ਤਾਂ ਮਤਲਬ ਕਿ ਇਹ ਚਾਰਾ ਵਧੇਰੇ ਖਾਊਗੀ ਜੀ, ਤਾਂ ਦੁੱਧ ਵੀ ਉਨਾ ਹੀ ਦਊਗੀ ਜੀ। ਆਪਾਂ ਇਸ ਦਾ ਚਾਰਾ ਘਟਾ ਦੇਵਾਂਗੇ ਤਾਂ ਇਹ ਦੁੱਧ ਵੀ ਘੱਟ ਜਾਊਗੀ ਜੀ। ਦੇਖੋ ਜੀ, ਫੀਡ ਸੇਵਡ ਇਸ ਦੀ ਉਨਾਸੀ ਆ, ਚਾਰਾ ਜ਼ਰੂਰ ਵੱਧ ਖਾਂਦੀ ਆ, ਮਤਲਬ ਕਿ ਫੀਡ ਇਹ ਉਨਾਸੀ ਪਲੱਸ ਆਪਾਂ ਨੂੰ ਸੇਵ ਕਰਕੇ ਦਿੰਦੀਆਂ ਨੇ ਜੀ। ਘੱਟ ਫੀਡ ਖਾ ਕੇ ਆਪਾਂ ਨੂੰ ਵਧੇਰੇ ਦੁੱਧ ਦੇਣ ਦੀ ਸਮਰੱਥਾ ਇਸ ਬੁੱਲ ਦੀਆਂ ਵੱਛੀਆਂ ਰੱਖਦੀਆਂ ਨੇ ਜੀ। ਜੇ ਪਲੱਸ ਅੱਸੀ ਤੋਂ ਹੋਵੇ, ਬਹੁਤ ਚੰਗੀ ਚੰਗਾ ਮੰਨਿਆ ਜਾਂਦਾ ਹੈ ਜੀ, ਬਹੁਤ ਚੰਗਾ ਘੱਟ ਫੀਡ ਖਾ ਕੇ ਵਧੇਰੇ ਦੁੱਧ ਦੇਣ ਵਾਲਾ ਮੰਨਿਆ ਜਾਂਦਾ ਹੈ। ਪਲੱਸ ਚਾਲੀ ਚਾਲੀ ਤੋਂ ਲੈ ਕੇ ਪਲੱਸ ਅੱਸੀ ਤੱਕ ਚੰਗੀ ਖੁਰਾਕ ਬਚਤ ਮੰਨੀ ਜਾਂਦੀ ਹੈ ਜੀ। ਜ਼ੀਰੋ ਤੋਂ ਲੈ ਕੇ ਪਲੱਸ ਚਾਲੀ ਤੱਕ ਠੀਕ ਠਾਕ, ਜੇ ਜ਼ੀਰੋ ਤੋਂ ਮਾਈਨਸ ਹੋਵੇ ਤਾਂ ਜ਼ਿਆਦਾ ਫੀਡ ਖਾ ਕੇ ਘੱਟ ਲਾਭ ਦੇਣਗੀਆਂ ਜੀ ਆਪਾਂ ਨੂੰ, ਜਿਵੇਂ ਕਿ ਕੋਈ ਵੀ ਵੱਛੀ ਹੋਵੇ ਉਸ ਦੀ ਜੀ ਹੋਵੇ। ਇਸ ਤੋਂ ਅੱਗੇ ਆ ਗਿਆ ਜੀ ਆਪਣਾ ਚੀਜ਼ ਮੈਰਿਟ ਪਲੱਸ ਪੰਜ ਸੌ ਸਤਾਰਾਂ। ਇਸ ਦਾ ਜੀ ਇਹ ਮਤਲਬ ਹੈ ਕਿ ਜੀ ਇਸ ਬੁੱਲ ਦੀਆਂ ਬੱਚਿਆਂ ਦਹੀਂ, ਪਨੀਰ, ਘੀ ਵਾਲੇ ਉਤਪਾਦਕਾਂ ਦੀ ਆਮਦਨ ਨੂੰ ਧਿਆਨ ਵਿੱਚ ਰੱਖ ਕੇ ਦੱਸਿਆ ਗਿਆ ਮੁੱਲ ਹੈ। ਇਹ ਬੁੱਲ ਜਾਂ ਗਾਂ ਦੀ ਦੁੱਧ ਨੂੰ ਲਾਭਕਾਰਤਾ ਦੀ ਮੈਪ ਹੈ, ਖਾਸ ਕਰਕੇ ਪਨੀਰ, ਦਹੀਂ ਪ੍ਰੋਸੈਸਡ ਉਤਪਾਦਕ ਲਈ, ਠੀਕ ਹੈ ਜੀ। ਇਹ ਮਤਲਬ ਇਹ ਹੈ ਕਿ ਬੁੱਲ ਆਪਣੀਆਂ ਧੀਆਂ ਰਾਹੀਂ ਇੱਕ ਆਮ ਗਾਂ ਨਾਲੋਂ ਪੰਜ ਸੌ ਸਤਾਰਾਂ ਅਮਰੀਕੀ ਡਾਲਰ ਵੱਧ ਲਾਭ ਕਮਾ ਕੇ ਆਪਣੇ ਉਤਪਾਦਨ ਨੂੰ ਇੱਕ ਜੀਵਨ ਵਿੱਚ ਦਿੰਦਾ ਹੈ ਜੀ, ਠੀਕ ਹੈ ਜੀ। ਜਿਵੇਂ ਕਿ ਚੰਗਾ ਮਿਲਕ ਯੀਲਡ ਦਿੰਦਾ ਆਪਾਂ ਨੂੰ, ਵਧੀਆ ਫੈਟ, ਵਧੀਆ ਪ੍ਰੋਟੀਨ, ਬਚਤ ਚਾਰਾ, ਲੰਬੀ ਉਤਪਾਦਕ ਉਮਰ ਵਾਸਤੇ ਦੁੱਧ ਦੇਣਾ, ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਮਿਲਾ ਕੇ ਆਪਣੀ ਉਮਰ ਵਿੱਚ ਪੰਜ ਸੌ ਸਤਾਰਾਂ ਡਾਲਰ ਅਮਰੀਕੀ ਆਮ ਕਿਸਾਨ ਨੂੰ ਆਪਣੀ ਉਮਰ ਵਿੱਚ ਵੱਧ ਕਮਾ ਕੇ ਦਿੰਦਾ ਹੈ ਜੀ ਬਾਕੀ ਬੁੱਲ ਦੀਆਂ ਵੱਛੀਆਂ ਨਾਲੋਂ। ਮਸਟੈਟਸ ਇਸ ਨੂੰ ਜ਼ੀਰੋ ਪੁਆਇੰਟ ਛੇ ਹੀ ਹੈ, ਜੋ ਕਿ ਬਿਲਕੁਲ ਨਹੀਂ ਮੰਨੀ ਜਾ ਸਕਦੀ। ਲਿਵਾਬਿਲਟੀ ਜ਼ੀਰੋ ਪੁਆਇੰਟ ਅੱਠ, D P R minus zero point six ਹੈ, ਜੋ ਕਿ ਕੋਈ ਬਹੁਤ ਜ਼ਿਆਦਾ ਨਹੀਂ ਹੈ। S C E plus two point six ਹੈ, ਮਤਲਬ ਕਿ ਇਸ ਦੀਆਂ ਜੋ ਵੱਛੀਆਂ ਆਉਣਗੀਆਂ ਅੱਗੇ ਸੂਣ ਵਿੱਚ ਕੋਈ ਜ਼ਿਆਦਾ ਦਿੱਕਤ ਨਹੀਂ ਆਵੇਗੀ ਜੀ। ਟੀ ਪੀ I score check ਕਰੋ ਜੀ ਇਸ ਦਾ ਅਠਾਈ ਸੌ ਇਕਿਆਸੀ, ਜੋ ਕਿ ਟੋਟਲ ਪਰਫਾਰਮੈਂਸ ਇੰਡੈਕਸ ਹੁੰਦਾ ਹੈ ਕਿ ਜੀ, ਮਤਲਬ ਕਿ ਇਸ ਨੂੰ ਸਾਰੀਆਂ ਇਸ ਦੀਆਂ ਪੈਰਾਂ ਦਾ ਸਕੋਰ, ਇਸ ਦੇ ਲੇਵੇ ਦਾ ਸਕੋਰ, ਇਸ ਦਾ ਦੁੱਧ ਦਾ ਸਕੋਰ, ਫੀਡ ਕਿੰਨੀ ਖਾਊ, ਦੁੱਧ ਕਿੰਨਾ ਦਊ, ਇਸ ਦੇ ਢਾਂਚੇ ਦਾ ਸਾਰਾ ਸਕੋਰ ਮਿਲਾ ਕੇ ਉਸ ਦਾ ਟੋਟਲ ਇੱਕ ਕੱਢਿਆ ਜਾਂਦਾ ਹੈ ਜੀ ਟੀ ਪੀ ਆਈ, ਜੋ ਕਿ ਇਸ ਦਾ ਹੈ ਅਠਾਈ ਸੌ ਇਕਿਆਸੀ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਜੇ ਤੁਹਾਨੂੰ ਇਹ ਚਾਰਟ ਵਿੱਚ ਕੋਈ ਵੀ ਚੀਜ਼ ਦੀ ਨਾ ਜਾਣਕਾਰੀ ਪਤਾ ਲੱਗੇ ਤਾਂ ਤੁਸੀਂ ਕੁਛ ਨਹੀਂ ਕਰਨਾ, ਟੀ ਪੀ I score check ਕਰਨਾ, ਜੋ ਕਿ ਚੌਵੀ ਸੌ ਤੋਂ ਘੱਟ ਦਰ ਦਾ ਜੇ ਹੋਵੇ ਕਿਸੇ ਵੀ ਬੁੱਲ ਦਾ ਟੀ ਪੀ I score ਚੌਵੀ ਸੌ, ਤੇਈ ਸੌ ਹੱਦ, ਤਾਂ ਉਹ ਬੁੱਲ ਇੰਨਾ ਵਧੀਆ ਬੁੱਲਾਂ ਵਿੱਚ ਨਹੀਂ ਮੰਨਿਆ ਜਾਂਦਾ, ਠੀਕ ਆ ਜੀ। ਚੌਵੀ ਸੌ ਤੋਂ ਪਲੱਸ ਬੁੱਲ ਵਾਲਾ T P I score check ਕਰ ਲਿਆ ਕਰੋ। ਉਸ ਵਿੱਚ ਦੋ ਚਾਰ ਖਾਮੀਆਂ ਜ਼ਰੂਰ ਹੋ ਸਕਦੀਆਂ ਨੇ, ਬਟ ਉਹ ਬੁੱਲ ਕਿਤੇ ਨਾ ਕਿਤੇ ਚੰਗਾ ਹੀ ਹੋਊਗਾ ਆਪਾਂ ਨੂੰ, ਜੇ ਆਪਾਂ ਬਰੀਡਿੰਗ ਅੱਗੇ ਵਧਾਉਣੀ ਚਾਹੁੰਦੇ ਹਾਂ, ਠੀਕ ਹੈ ਜੀ। ਤਾਂ ਇਸ ਦਾ ਟੀ ਪੀ I score ਹੈ ਪਲੱਸ ਅਠਾਈ ਸੌ ਇਕਿਆਸੀ। ਸਟਰਕਚਰ ਇਸ ਦਾ ਟੋਲ ਹੈ, ਸਟਰੈਂਥ ਵੀ ਹੈ ਅਤੇ ਬਾਡੀ ਡੈਪਥ ਜੀ ਹੈ ਇਸ ਦੀ ਮਾਈਨਸ ਜ਼ੀਰੋ ਪੁਆਇੰਟ ਫੋਰਟੀ ਸੈਵਨ, ਠੀਕ ਹੈ ਜੀ। ਜੇ ਆਪਾਂ ਫੀਟ ਜਾਂ ਜਾਂ ਪੈਰਾਂ ਦੀ ਜਾਂ ਲੱਤਾਂ ਦੀ ਗੱਲ ਕਰੀਏ ਤਾਂ ਉਸ ਵਿੱਚ ਇਸ ਬੁੱਲ ਨੂੰ ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ। ਫੀਟ ਅਡਰ ਸਕੋਰ ਵੀ ਪਲੱਸ ਇਸ ਦਾ ਜ਼ੀਰੋ ਪੁਆਇੰਟ ਪੱਚੀ ਹੈ, ਜੋ ਕਿ ਸਟਰੋਂਗ ਮੰਨਿਆ ਜਾਂਦਾ ਹੈ। Under height, rear under height, ਮਤਲਬ ਕਿ ਬੈਕ ਸਾਈਡ ਤੋਂ ਹਾਈਟ ਇਸ ਦੀ ਪਲੱਸ ਜ਼ੀਰੋ ਪੁਆਇੰਟ ਉਣੰਜਾ, ਮਤਲਬ ਕਿ ਬੈਕ ਸਾਈਡ ਤੋਂ ਇਸ ਦਾ ਅਡਰ ਲੇਵਾ ਉੱਪਰ ਨੂੰ ਉੱਠਿਆ ਹੋਊਗਾ, ਠੀਕ ਹੈ ਜੀ। ਰੇਅਰ ਅੰਡਰ ਵਿਡਥ, ਉਸ ਦੀ ਚੌੜਾਈ ਕਿੰਨੀ ਹੋਊਗੀ ਜੀ, ਅਤੇ udder cleft plus zero point twenty six, under depth ਮਤਲਬ ਕਿ ਅੰਦਰ ਨੂੰ ਡੂੰਘਾਈ ਕਿੰਨੀ, ਪਲੱਸ ਇੱਕ ਪੁਆਇੰਟ ਤੇਰ੍ਹਾਂ, ਜੋ ਕਿ ਚੰਗਾ ਮੰਨਿਆ ਜਾਂਦਾ ਹੈ ਜੀ। ਮਤਲਬ ਕਿ ਕੁੱਲ ਮਿਲਾ ਕੇ ਦੇਖਿਆ ਜਾਵੇ ਇਸ ਬੁੱਲ ਵਿੱਚ ਖਾਮੀਆਂ ਬਹੁਤ ਘੱਟ ਨੇ ਅਤੇ ਆਪਣੇ ਆਪਣੇ ਫਾਰਮ ਵਿੱਚ ਇਸ ਬੁੱਲ ਦਾ ਸੀਮਨ ਭਰਾ ਕੇ ਚੰਗੀ ਬਰੀਡਿੰਗ ਕੀਤੀ ਜਾ ਸਕਦੀ ਆ ਅਤੇ ਵਧੇਰੇ ਦੁੱਧ ਲਿਆ ਜਾ ਸਕਦਾ ਹੈ ਜੀ। ਅਤੇ ਪ੍ਰੋਟੀਨ ਦੀ ਮਾਤਰਾ ਇਸ ਬੁੱਲ ਦੇ ਮਿਲਕ ਵਿੱਚ ਬਹੁਤ ਜ਼ਿਆਦਾ ਹੈ। ਪੈਰਾਂ ਦੇ ਵਿੱਚ ਵੀ ਕੋਈ ਨੁਕਸ ਨਹੀਂ ਹੈ, ਲੇਵੇ ਵਿੱਚ ਵੀ ਕੋਈ ਨੁਕਸ ਨਹੀਂ ਹੈ। ਕੁੱਲ ਮਿਲਾ ਕੇ ਇਸ ਬੁੱਲ ਨੂੰ ਥ੍ਰੀ ਸਟਾਰ ਮਿਲੇ ਹੋਏ ਨੇ। A to A to ਇਸ ਦਾ ਮਿਲਕ ਹੈ। ਬਹੁਤ ਹੀ ਜ਼ਿਆਦਾ ਵਧੀਆ ਅਤੇ ਸ਼ਾਨਦਾਰ ਬੁੱਲ ਹੈ ਜੀ ਹੈਮਰ A B S company ਦਾ, ਠੀਕ ਹੈ ਜੀ। ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।